ਮਿਲੇਗੀ। ਤਾਂ ਉੱਥੇ ਜੇਕਰ A Q I level ਦੀ ਗੱਲ ਕਰ ਲਈਏ ਤੇ ਕਈ ਜਗ੍ਹਾ ਤੇ ਤਿੰਨ ਸੌ ਤੋਂ ਵੱਧ ਜਿਹੜਾ A Q I level ਜਿਹੜਾ ਉਹ ਦਰਜ ਕੀਤਾ ਗਿਆ, ਤੇ ਯਾਨੀ ਕਿ ਹਜੇ ਵੀ ਜਿਹੜੇ ਆ ਖੇਤਰ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਕਈ ਖੇਤਰ ਜਿਹੜੇ ਹਜੇ ਵੀ ਰੈੱਡ ਜ਼ੋਨ ਦੇ ਵਿੱਚ ਦਰਜ ਕੀਤੇ ਗਏ, ਯਾਨੀ ਕਿ ਪ੍ਰਦੂਸ਼ਣ ਹਜੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਤੇ ਹਾਲਾਂਕਿ ਥੋੜੀ ਬਹੁਤੀ ਰਾਹਤ ਜਿਹੜੀ ਦਿੱਲੀ ਵਾਸੀਆਂ ਨੂੰ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਸੰਘਣੀ ਧੁੰਦ ਦੀ, ਤੇ ਸੰਘਣੀ ਧੁੰਦ ਦਾ ਵੀ ਕਹਿਰ ਜਿਹੜਾ ਉਹ ਜਾਰੀ ਹੈ, ਜਿਸ ਨਾਲ ਦਿੱਲੀ ਵਾਸੀਆਂ ਨੂੰ ਕੁੱਲ ਮਿਲਾ ਕੇ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਪ੍ਰਦੂਸ਼ਣ ਦੀ ਗੱਲ ਕਰ ਲਈਏ ਤਾਂ ਪ੍ਰਦੂਸ਼ਣ ਇਹ ਕਾਫੀ ਵਧਿਆ ਹੋਇਆ ਸੀ ਦਿੱਲੀ ਦੇ ਵਿੱਚ, ਤਾਂ ਹੁਣ ਥੋੜਾ ਬਹੁਤਾ ਸੁਧਾਰ ਦੀ ਗੱਲ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸ ਦਿੰਦੇ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਇਸ ਤਰ੍ਹਾਂ ਕਈ ਨਿਯਮ ਜਿਹੜੇ ਉਹ ਲਾਗੂ ਕੀਤੇ ਗਏ ਸੀ ਤਾਂ ਕਿ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਆ ਮਿਲ ਸਕੇ। ਤੇ ਦੱਸ ਦਿੰਦੇ ਕਿ ਪ੍ਰਦੂਸ਼ਣ ਦਾ ਕਹਿਰ ਜਿਹੜਾ ਲਗਾਤਾਰ ਦਿੱਲੀ ਦੇ ਵਿੱਚ ਜਾਰੀ ਹੈ, ਹਜੇ ਵੀ ਲੋਕ ਕਾਫੀ ਪਰੇਸ਼ਾਨ ਨੇ, ਜਿਸ ਦੇ ਚੱਲਦੇ ਕਿ ਸਿਹਤ ਸੰਬੰਧੀ ਵੀ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ, ਜਿਵੇਂ ਕਿ ਖਾਂਸੀ, ਗਲਾ ਖਰਾਬ ਤੇ ਹੋਰ ਕੋਈ ਜਿਹੜੀਆਂ ਬਿਮਾਰੀਆਂ ਹੁੰਦੀਆਂ, ਖਾਸ ਕਰਕੇ ਲੋਕਾਂ ਨੂੰ ਜਿਨ੍ਹਾਂ ਨੂੰ ਫੇਫੜਿਆਂ ਦੀ ਬਿਮਾਰੀਆਂ ਹੁੰਦੀਆਂ, ਤੇ ਫਿਰ ਸਾਹ ਲੈਣ ਦੇ ਵਿੱਚ ਵੀ ਦਿੱਕਤ ਜਿਹੜੀ ਹੈ, ਸਭ ਤੋਂ ਵੱਡੀ ਮੁਸ਼ਕਲ ਇਹ ਕਿ ਸਾਹ ਲੈਣ ਦੇ ਵਿੱਚ ਦਿੱਕਤ ਜਿਹੜੀ ਹੁੰਦੀ ਹੈ, ਜਿਸ ਦੇ ਚੱਲਦੇ ਲੋਕ ਕਾਫੀ ਪਰੇਸ਼ਾਨ ਸੀ। ਤਾਂ ਹੁਣ ਥੋੜੀ ਬਹੁਤੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤੇ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਦੇ ਜਿਹੜੇ ਗ੍ਰੈਪ ਚਾਰ ਤੱਕ ਦੇ ਜਿਹੜੇ ਨਿਯਮ ਲਾਗੂ ਕੀਤੇ ਗਏ ਸੀ, ਤੇ ਉਹਨਾਂ ਨੂੰ ਲੈ ਕੇ ਹੀ ਦੇਖਿਆ ਜਾ ਰਿਹਾ ਕਿ ਸੁਧਾਰ ਜਿਹੜਾ ਉਹ ਨਜ਼ਰ ਆ ਰਿਹਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਕਾਮਨਾ ਕਰਾਂਗੇ ਕਿ ਜਲਦੀ ਹੀ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਮਿਲ ਜਾਵੇ। ਤਾਂ ਉੱਥੇ ਹੀ ਜੇਕਰ ਗੱਲ ਕਰ ਲੈਂਦੇ ਆ ਧੁੰਦ ਦੀ, ਤੇ ਸੰਘਣੀ ਧੁੰਦ ਵੀ ਹਜੇ ਬਰਕਰਾਰ ਹੈ ਤੇ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਠੰਡ ਵੀ ਵਧੇਗੀ ਅਤੇ ਕੜਾਕੇ ਦੀ ਠੰਡ ਤੇ ਸ਼ੀਤ ਲਹਿਰ ਦਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਠੰਡੀਆਂ ਹਵਾਵਾਂ ਚੱਲਣਗੀਆਂ ਤੇ ਸ਼ੀਤ ਲਹਿਰ ਜਿਹੜੀ ਆ ਉਹ ਚੱਲੇਗੀ, ਯਾਨੀ ਕਿ ਕੁੱਲ ਮਿਲਾ ਕੇ ਦਿੱਲੀ ਵਾਸੀਆਂ ਦੇ ਮੁਸ਼ਕਲਾਂ ਹਜੇ ਵੀ ਬਰਕਰਾਰ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਕੜਾਕੇ ਦੀ ਠੰਡ ਤੇ ਧੁੰਦ ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲੇਗਾ। ਦਿੱਲੀ ਦੇ ਲੋਕਾਂ ਨੂੰ ਕੁਝ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹਵਾ ਦੇ ਵਿੱਚ ਕੁਝ ਸੁਧਾਰ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਕਿ ਦਿੱਲੀ ਵਾਸੀਆਂ ਨੂੰ ਥੋੜੀ ਬਹੁਤੀ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਜ਼ਰੂਰ ਮਿਲੇਗੀ, ਹਵਾ ਸਾਫ਼ ਮਿਲੇਗੀ। ਤਾਂ ਉੱਥੇ ਜੇਕਰ A Q I level ਦੀ ਗੱਲ ਕਰ ਲਈਏ ਤੇ ਕਈ ਜਗ੍ਹਾ ਤੇ ਤਿੰਨ ਸੌ ਤੋਂ ਵੱਧ ਜਿਹੜਾ A Q I level ਜਿਹੜਾ ਉਹ ਦਰਜ ਕੀਤਾ ਗਿਆ, ਤੇ ਯਾਨੀ ਕਿ ਹਜੇ ਵੀ ਜਿਹੜੇ ਆ ਖੇਤਰ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਕਈ ਖੇਤਰ ਜਿਹੜੇ ਹਜੇ ਵੀ ਰੈੱਡ ਜ਼ੋਨ ਦੇ ਵਿੱਚ ਦਰਜ ਕੀਤੇ ਗਏ, ਯਾਨੀ ਕਿ ਪ੍ਰਦੂਸ਼ਣ ਹਜੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਤੇ ਹਾਲਾਂਕਿ ਥੋੜੀ ਬਹੁਤੀ ਰਾਹਤ ਜਿਹੜੀ ਦਿੱਲੀ ਵਾਸੀਆਂ ਨੂੰ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਸੰਘਣੀ ਧੁੰਦ ਦੀ, ਤੇ ਸੰਘਣੀ ਧੁੰਦ ਦਾ ਵੀ ਕਹਿਰ ਜਿਹੜਾ ਉਹ ਜਾਰੀ ਹੈ, ਜਿਸ ਨਾਲ ਦਿੱਲੀ ਵਾਸੀਆਂ ਨੂੰ ਕੁੱਲ ਮਿਲਾ ਕੇ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਪ੍ਰਦੂਸ਼ਣ ਦੀ ਗੱਲ ਕਰ ਲਈਏ ਤਾਂ ਪ੍ਰਦੂਸ਼ਣ ਇਹ ਕਾਫੀ ਵਧਿਆ ਹੋਇਆ ਸੀ ਦਿੱਲੀ ਦੇ ਵਿੱਚ, ਤਾਂ ਹੁਣ ਥੋੜਾ ਬਹੁਤਾ ਸੁਧਾਰ ਦੀ ਗੱਲ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸ ਦਿੰਦੇ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਇਸ ਤਰ੍ਹਾਂ ਕਈ ਨਿਯਮ ਜਿਹੜੇ ਉਹ ਲਾਗੂ ਕੀਤੇ ਗਏ ਸੀ ਤਾਂ ਕਿ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਆ ਮਿਲ ਸਕੇ। ਤੇ ਦੱਸ ਦਿੰਦੇ ਕਿ ਪ੍ਰਦੂਸ਼ਣ ਦਾ ਕਹਿਰ ਜਿਹੜਾ ਲਗਾਤਾਰ ਦਿੱਲੀ ਦੇ ਵਿੱਚ ਜਾਰੀ ਹੈ, ਹਜੇ ਵੀ ਲੋਕ ਕਾਫੀ ਪਰੇਸ਼ਾਨ ਨੇ, ਜਿਸ ਦੇ ਚੱਲਦੇ ਕਿ ਸਿਹਤ ਸੰਬੰਧੀ ਵੀ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ, ਜਿਵੇਂ ਕਿ ਖਾਂਸੀ, ਗਲਾ ਖਰਾਬ ਤੇ ਹੋਰ ਕੋਈ ਜਿਹੜੀਆਂ ਬਿਮਾਰੀਆਂ ਹੁੰਦੀਆਂ, ਖਾਸ ਕਰਕੇ ਲੋਕਾਂ ਨੂੰ ਜਿਨ੍ਹਾਂ ਨੂੰ ਫੇਫੜਿਆਂ ਦੀ ਬਿਮਾਰੀਆਂ ਹੁੰਦੀਆਂ ਤੇ ਫਿਰ ਸਾਹ ਲੈਣ ਦੇ ਵਿੱਚ ਵੀ ਦਿੱਕਤ ਜਿਹੜੀ ਹੈ, ਸਭ ਤੋਂ ਵੱਡੀ ਮੁਸ਼ਕਿਲ ਇਹ ਕਿ ਸਾਹ ਲੈਣ ਦੇ ਵਿੱਚ ਦਿੱਕਤ ਜਿਹੜੀ ਹੁੰਦੀ ਹੈ, ਜਿਸ ਦੇ ਚੱਲਦੇ ਲੋਕ ਕਾਫੀ ਪਰੇਸ਼ਾਨ ਸੀ। ਤਾਂ ਹੁਣ ਥੋੜੀ ਬਹੁਤੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤੇ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਦੇ ਜਿਹੜੇ ਗ੍ਰੈਪ ਚਾਰ ਤੱਕ ਦੇ ਜਿਹੜੇ ਨਿਯਮ ਲਾਗੂ ਕੀਤੇ ਗਏ ਸੀ ਤੇ ਉਹਨਾਂ ਨੂੰ ਲੈ ਕੇ ਹੀ ਦੇਖਿਆ ਜਾ ਰਿਹਾ ਕਿ ਸੁਧਾਰ ਜਿਹੜਾ ਉਹ ਨਜ਼ਰ ਆ ਰਿਹਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਕਾਮਨਾ ਕਰਾਂਗੇ ਕਿ ਜਲਦੀ ਹੀ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਮਿਲ ਜਾਵੇ। ਤਾਂ ਉੱਥੇ ਹੀ ਜੇਕਰ ਗੱਲ ਕਰ ਲੈਂਦੇ ਆ ਧੁੰਦ ਦੀ, ਤੇ ਸੰਘਣੀ ਧੁੰਦ ਵੀ ਹਜੇ ਬਰਕਰਾਰ ਹੈ ਤੇ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਠੰਡ ਵੀ ਵਧੇਗੀ ਅਤੇ ਕੜਾਕੇ ਦੀ ਠੰਡ ਤੇ ਸ਼ੀਤ ਲਹਿਰ ਦਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਠੰਡੀਆਂ ਹਵਾਵਾਂ ਚੱਲਣਗੀਆਂ ਤੇ ਸ਼ੀਤ ਲਹਿਰ ਜਿਹੜੀ ਆ ਉਹ ਚੱਲੇਗੀ, ਯਾਨੀ ਕਿ ਕੁੱਲ ਮਿਲਾ ਕੇ ਦਿੱਲੀ ਵਾਸੀਆਂ ਦੇ ਮੁਸ਼ਕਲਾਂ ਹਜੇ ਵੀ ਬਰਕਰਾਰ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਕੜਾਕੇ ਦੀ ਠੰਡ ਤੇ ਧੁੰਦ ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲੇਗਾ। ਦਿੱਲੀ ਦੇ ਲੋਕਾਂ ਨੂੰ ਕੁਝ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹਵਾ ਦੇ ਵਿੱਚ ਕੁਝ ਸੁਧਾਰ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਕਿ ਦਿੱਲੀ ਵਾਸੀਆਂ ਨੂੰ ਥੋੜੀ ਬਹੁਤੀ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਜ਼ਰੂਰ ਮਿਲੇਗੀ, ਹਵਾ ਸਾਫ਼ ਮਿਲੇਗੀ। ਤਾਂ ਉੱਥੇ ਜੇਕਰ A Q I level ਦੀ ਗੱਲ ਕਰ ਲਈਏ ਤੇ ਕਈ ਜਗ੍ਹਾ ਤੇ ਤਿੰਨ ਸੌ ਤੋਂ ਵੱਧ ਜਿਹੜਾ A Q I level ਜਿਹੜਾ ਉਹ ਦਰਜ ਕੀਤਾ ਗਿਆ, ਤੇ ਯਾਨੀ ਕਿ ਹਜੇ ਵੀ ਜਿਹੜੇ ਆ ਖੇਤਰ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਕਈ ਖੇਤਰ ਜਿਹੜੇ ਹਜੇ ਵੀ ਰੈੱਡ ਜ਼ੋਨ ਦੇ ਵਿੱਚ ਦਰਜ ਕੀਤੇ ਗਏ, ਯਾਨੀ ਕਿ ਪ੍ਰਦੂਸ਼ਣ ਹਜੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਤੇ ਹਾਲਾਂਕਿ ਥੋੜੀ ਬਹੁਤੀ ਰਾਹਤ ਜਿਹੜੀ ਦਿੱਲੀ ਵਾਸੀਆਂ ਨੂੰ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਸੰਘਣੀ ਧੁੰਦ ਦੀ, ਤੇ ਸੰਘਣੀ ਧੁੰਦ ਦਾ ਵੀ ਕਹਿਰ ਜਿਹੜਾ ਉਹ ਜਾਰੀ ਹੈ, ਜਿਸ ਨਾਲ ਦਿੱਲੀ ਵਾਸੀਆਂ ਨੂੰ ਕੁੱਲ ਮਿਲਾ ਕੇ ਵੱਡੀਆਂ ਮੁਸ਼ਕਿਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਪ੍ਰਦੂਸ਼ਣ ਦੀ ਗੱਲ ਕਰ ਲਈਏ ਤਾਂ ਪ੍ਰਦੂਸ਼ਣ ਕਾਫੀ ਵਧਿਆ ਹੋਇਆ ਸੀ ਦਿੱਲੀ ਦੇ ਵਿੱਚ, ਤਾਂ ਹੁਣ ਥੋੜਾ ਬਹੁਤਾ ਸੁਧਾਰ ਦੀ ਗੱਲ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸ ਦਿੰਦੇ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਇਸ ਤਰ੍ਹਾਂ ਕਈ ਨਿਯਮ ਜਿਹੜੇ ਉਹ ਲਾਗੂ ਕੀਤੇ ਗਏ ਸੀ ਤਾਂ ਕਿ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਆ ਮਿਲ ਸਕੇ। ਤੇ ਦੱਸ ਦਿੰਦੇ ਕਿ ਪ੍ਰਦੂਸ਼ਣ ਦਾ ਕਹਿਰ ਜਿਹੜਾ ਲਗਾਤਾਰ ਦਿੱਲੀ ਦੇ ਵਿੱਚ ਜਾਰੀ ਹੈ, ਹਜੇ ਵੀ ਲੋਕ ਕਾਫੀ ਪਰੇਸ਼ਾਨ ਨੇ, ਜਿਸ ਦੇ ਚੱਲਦੇ ਕਿ ਸਿਹਤ ਸੰਬੰਧੀ ਵੀ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ, ਜਿਵੇਂ ਕਿ ਖਾਂਸੀ, ਗਲਾ ਖਰਾਬ ਤੇ ਹੋਰ ਕੋਈ ਜਿਹੜੀਆਂ ਬਿਮਾਰੀਆਂ ਹੁੰਦੀਆਂ, ਖਾਸ ਕਰਕੇ ਲੋਕਾਂ ਨੂੰ ਜਿਨ੍ਹਾਂ ਨੂੰ ਫੇਫੜਿਆਂ ਦੀ ਬਿਮਾਰੀਆਂ ਹੁੰਦੀਆਂ ਤੇ ਫਿਰ ਸਾਹ ਲੈਣ ਦੇ ਵਿੱਚ ਵੀ ਦਿੱਕਤ ਜਿਹੜੀ ਹੈ, ਸਭ ਤੋਂ ਵੱਡੀ ਮੁਸ਼ਕਿਲ ਇਹ ਕਿ ਸਾਹ ਲੈਣ ਦੇ ਵਿੱਚ ਦਿੱਕਤ ਜਿਹੜੀ ਹੁੰਦੀ ਹੈ, ਜਿਸ ਦੇ ਚੱਲਦੇ ਲੋਕ ਕਾਫੀ ਪਰੇਸ਼ਾਨ ਸੀ। ਤਾਂ ਹੁਣ ਥੋੜੀ ਬਹੁਤੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤੇ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਦੇ ਜਿਹੜੇ ਗ੍ਰੈਪ ਚਾਰ ਤੱਕ ਦੇ ਜਿਹੜੇ ਨਿਯਮ ਲਾਗੂ ਕੀਤੇ ਗਏ ਸੀ ਤੇ ਉਹਨਾਂ ਨੂੰ ਲੈ ਕੇ ਹੀ ਦੇਖਿਆ ਜਾ ਰਿਹਾ ਕਿ ਸੁਧਾਰ ਜਿਹੜਾ ਉਹ ਨਜ਼ਰ ਆ ਰਿਹਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਕਾਮਨਾ ਕਰਾਂਗੇ ਕਿ ਜਲਦੀ ਹੀ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਮਿਲ ਜਾਵੇ। ਤਾਂ ਉੱਥੇ ਹੀ ਜੇਕਰ ਗੱਲ ਕਰ ਲੈਂਦੇ ਆ ਧੁੰਦ ਦੀ, ਤੇ ਸੰਘਣੀ ਧੁੰਦ ਵੀ ਹਜੇ ਬਰਕਰਾਰ ਹੈ ਤੇ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਠੰਡ ਵੀ ਵਧੇਗੀ ਅਤੇ ਕੜਾਕੇ ਦੀ ਠੰਡ ਤੇ ਸ਼ੀਤ ਲਹਿਰ ਦਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਠੰਡੀਆਂ ਹਵਾਵਾਂ ਚੱਲਣਗੀਆਂ ਤੇ ਸ਼ੀਤ ਲਹਿਰ ਜਿਹੜੀ ਆ ਉਹ ਚੱਲੇਗੀ, ਯਾਨੀ ਕਿ ਕੁੱਲ ਮਿਲਾ ਕੇ ਦਿੱਲੀ ਵਾਸੀਆਂ ਦੇ ਮੁਸ਼ਕਲਾਂ ਹਜੇ ਵੀ ਬਰਕਰਾਰ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਕੜਾਕੇ ਦੀ ਠੰਡ ਤੇ ਧੁੰਦ ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲੇਗਾ। ਦਿੱਲੀ ਦੇ ਲੋਕਾਂ ਨੂੰ ਕੁਝ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹਵਾ ਦੇ ਵਿੱਚ ਕੁਝ ਸੁਧਾਰ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਕਿ ਦਿੱਲੀ ਵਾਸੀਆਂ ਨੂੰ ਥੋੜੀ ਬਹੁਤੀ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਜ਼ਰੂਰ ਮਿਲੇਗੀ, ਹਵਾ ਸਾਫ਼ ਮਿਲੇਗੀ। ਤਾਂ ਉੱਥੇ ਜੇਕਰ A Q I level ਦੀ ਗੱਲ ਕਰ ਲਈਏ ਤੇ ਕਈ ਜਗ੍ਹਾ ਤੇ ਤਿੰਨ ਸੌ ਤੋਂ ਵੱਧ ਜਿਹੜਾ A Q I level ਜਿਹੜਾ ਉਹ ਦਰਜ ਕੀਤਾ ਗਿਆ, ਤੇ ਯਾਨੀ ਕਿ ਹਜੇ ਵੀ ਜਿਹੜੇ ਆ ਖੇਤਰ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਕਈ ਖੇਤਰ ਜਿਹੜੇ ਹਜੇ ਵੀ ਰੈੱਡ ਜ਼ੋਨ ਦੇ ਵਿੱਚ ਦਰਜ ਕੀਤੇ ਗਏ, ਯਾਨੀ ਕਿ ਪ੍ਰਦੂਸ਼ਣ ਹਜੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਤੇ ਹਾਲਾਂਕਿ ਥੋੜੀ ਬਹੁਤੀ ਰਾਹਤ ਜਿਹੜੀ ਦਿੱਲੀ ਵਾਸੀਆਂ ਨੂੰ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਸੰਘਣੀ ਧੁੰਦ ਦੀ, ਤੇ ਸੰਘਣੀ ਧੁੰਦ ਦਾ ਵੀ ਕਹਿਰ ਜਿਹੜਾ ਉਹ ਜਾਰੀ ਹੈ, ਜਿਸ ਨਾਲ ਦਿੱਲੀ ਵਾਸੀਆਂ ਨੂੰ ਕੁੱਲ ਮਿਲਾ ਕੇ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਪ੍ਰਦੂਸ਼ਣ ਦੀ ਗੱਲ ਕਰ ਲਈਏ ਤਾਂ ਪ੍ਰਦੂਸ਼ਣ ਇਹ ਕਾਫੀ ਵਧਿਆ ਹੋਇਆ ਸੀ ਦਿੱਲੀ ਦੇ ਵਿੱਚ, ਤਾਂ ਹੁਣ ਥੋੜਾ ਬਹੁਤਾ ਸੁਧਾਰ ਦੀ ਗੱਲ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸ ਦਿੰਦੇ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਇਸ ਤਰ੍ਹਾਂ ਕਈ ਨਿਯਮ ਜਿਹੜੇ ਉਹ ਲਾਗੂ ਕੀਤੇ ਗਏ ਸੀ ਤਾਂ ਕਿ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਆ ਮਿਲ ਸਕੇ। ਤੇ ਦੱਸ ਦਿੰਦੇ ਕਿ ਪ੍ਰਦੂਸ਼ਣ ਦਾ ਕਹਿਰ ਜਿਹੜਾ ਲਗਾਤਾਰ ਦਿੱਲੀ ਦੇ ਵਿੱਚ ਜਾਰੀ ਹੈ, ਹਜੇ ਵੀ ਲੋਕ ਕਾਫੀ ਪਰੇਸ਼ਾਨ ਨੇ, ਜਿਸ ਦੇ ਚੱਲਦੇ ਕਿ ਸਿਹਤ ਸੰਬੰਧੀ ਵੀ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ, ਜਿਵੇਂ ਕਿ ਖਾਂਸੀ, ਗਲਾ ਖਰਾਬ ਤੇ ਹੋਰ ਕੋਈ ਜਿਹੜੀਆਂ ਬਿਮਾਰੀਆਂ ਹੁੰਦੀਆਂ, ਖਾਸ ਕਰਕੇ ਲੋਕਾਂ ਨੂੰ ਜਿਨ੍ਹਾਂ ਨੂੰ ਫੇਫੜਿਆਂ ਦੀ ਬਿਮਾਰੀਆਂ ਹੁੰਦੀਆਂ ਤੇ ਫਿਰ ਸਾਹ ਲੈਣ ਦੇ ਵਿੱਚ ਵੀ ਦਿੱਕਤ ਜਿਹੜੀ ਹੈ, ਸਭ ਤੋਂ ਵੱਡੀ ਮੁਸ਼ਕਿਲ ਇਹ ਕਿ ਸਾਹ ਲੈਣ ਦੇ ਵਿੱਚ ਦਿੱਕਤ ਜਿਹੜੀ ਹੁੰਦੀ ਹੈ, ਜਿਸ ਦੇ ਚੱਲਦੇ ਲੋਕ ਕਾਫੀ ਪਰੇਸ਼ਾਨ ਸੀ। ਤਾਂ ਹੁਣ ਥੋੜੀ ਬਹੁਤੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤੇ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਦੇ ਜਿਹੜੇ ਗ੍ਰੈਪ ਚਾਰ ਤੱਕ ਦੇ ਜਿਹੜੇ ਨਿਯਮ ਲਾਗੂ ਕੀਤੇ ਗਏ ਸੀ ਤੇ ਉਹਨਾਂ ਨੂੰ ਲੈ ਕੇ ਹੀ ਦੇਖਿਆ ਜਾ ਰਿਹਾ ਕਿ ਸੁਧਾਰ ਜਿਹੜਾ ਉਹ ਨਜ਼ਰ ਆ ਰਿਹਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਕਾਮਨਾ ਕਰਾਂਗੇ ਕਿ ਜਲਦੀ ਹੀ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਮਿਲ ਜਾਵੇ। ਤਾਂ ਉੱਥੇ ਹੀ ਜੇਕਰ ਗੱਲ ਕਰ ਲੈਂਦੇ ਆ ਧੁੰਦ ਦੀ, ਤੇ ਸੰਘਣੀ ਧੁੰਦ ਵੀ ਹਜੇ ਬਰਕਰਾਰ ਹੈ ਤੇ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਠੰਡ ਵੀ ਵਧੇਗੀ ਅਤੇ ਕੜਾਕੇ ਦੀ ਠੰਡ ਤੇ ਸ਼ੀਤ ਲਹਿਰ ਦਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਠੰਡੀਆਂ ਹਵਾਵਾਂ ਚੱਲਣਗੀਆਂ ਤੇ ਸ਼ੀਤ ਲਹਿਰ ਜਿਹੜੀ ਆ ਉਹ ਚੱਲੇਗੀ, ਯਾਨੀ ਕਿ ਕੁੱਲ ਮਿਲਾ ਕੇ ਦਿੱਲੀ ਵਾਸੀਆਂ ਦੇ ਮੁਸ਼ਕਲਾਂ ਹਜੇ ਵੀ ਬਰਕਰਾਰ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਕੜਾਕੇ ਦੀ ਠੰਡ ਤੇ ਧੁੰਦ ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲੇਗਾ।
ਦਿੱਲੀ ਦੇ ਲੋਕਾਂ ਨੂੰ ਕੁਝ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹਵਾ ਦੇ ਵਿੱਚ ਕੁਝ ਸੁਧਾਰ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਕਿ ਦਿੱਲੀ ਵਾਸੀਆਂ ਨੂੰ ਥੋੜੀ ਬਹੁਤੀ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਜ਼ਰੂਰ ਮਿਲੇਗੀ, ਹਵਾ ਸਾਫ਼ ਮਿਲੇਗੀ। ਤਾਂ ਉੱਥੇ ਜੇਕਰ A Q I level ਦੀ ਗੱਲ ਕਰ ਲਈਏ ਤੇ ਕਈ ਜਗ੍ਹਾ ਤੇ ਤਿੰਨ ਸੌ ਤੋਂ ਵੱਧ ਜਿਹੜਾ A Q I level ਜਿਹੜਾ ਉਹ ਦਰਜ ਕੀਤਾ ਗਿਆ, ਤੇ ਯਾਨੀ ਕਿ ਹਜੇ ਵੀ ਜਿਹੜੇ ਆ ਖੇਤਰ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਕਈ ਖੇਤਰ ਜਿਹੜੇ ਹਜੇ ਵੀ ਰੈੱਡ ਜ਼ੋਨ ਦੇ ਵਿੱਚ ਦਰਜ ਕੀਤੇ ਗਏ, ਯਾਨੀ ਕਿ ਪ੍ਰਦੂਸ਼ਣ ਹਜੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਤੇ ਹਾਲਾਂਕਿ ਥੋੜੀ ਬਹੁਤੀ ਰਾਹਤ ਜਿਹੜੀ ਦਿੱਲੀ ਵਾਸੀਆਂ ਨੂੰ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਸੰਘਣੀ ਧੁੰਦ ਦੀ, ਤੇ ਸੰਘਣੀ ਧੁੰਦ ਦਾ ਵੀ ਕਹਿਰ ਜਿਹੜਾ ਉਹ ਜਾਰੀ ਹੈ, ਜਿਸ ਦੇ ਨਾਲ ਦਿੱਲੀ ਵਾਸੀਆਂ ਨੂੰ ਕੁੱਲ ਮਿਲਾ ਕੇ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਪ੍ਰਦੂਸ਼ਣ ਦੀ ਗੱਲ ਕਰ ਲਈਏ ਤਾਂ ਪ੍ਰਦੂਸ਼ਣ ਇਹ ਕਾਫੀ ਵਧਿਆ ਹੋਇਆ ਸੀ ਦਿੱਲੀ ਦੇ ਵਿੱਚ, ਤਾਂ ਹੁਣ ਥੋੜਾ ਬਹੁਤਾ ਸੁਧਾਰ ਦੀ ਗੱਲ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸ ਦਿੰਦੇ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਇਸ ਤਰ੍ਹਾਂ ਕਈ ਨਿਯਮ ਜਿਹੜੇ ਉਹ ਲਾਗੂ ਕੀਤੇ ਗਏ ਸੀ ਤਾਂ ਕਿ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਆ ਮਿਲ ਸਕੇ। ਤੇ ਦੱਸ ਦਿੰਦੇ ਕਿ ਪ੍ਰਦੂਸ਼ਣ ਦਾ ਕਹਿਰ ਜਿਹੜਾ ਲਗਾਤਾਰ ਦਿੱਲੀ ਦੇ ਵਿੱਚ ਜਾਰੀ ਹੈ, ਹਜੇ ਵੀ ਲੋਕ ਕਾਫੀ ਪਰੇਸ਼ਾਨ ਨੇ, ਜਿਸ ਦੇ ਚੱਲਦੇ ਕਿ ਸਿਹਤ ਸੰਬੰਧੀ ਵੀ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ, ਜਿਵੇਂ ਕਿ ਖਾਂਸੀ, ਗਲਾ ਖਰਾਬ ਤੇ ਹੋਰ ਕੋਈ ਜਿਹੜੀਆਂ ਬਿਮਾਰੀਆਂ ਹੁੰਦੀਆਂ, ਖਾਸ ਕਰਕੇ ਲੋਕਾਂ ਨੂੰ ਜਿਨ੍ਹਾਂ ਨੂੰ ਫੇਫੜਿਆਂ ਦੀ ਬਿਮਾਰੀਆਂ ਹੁੰਦੀਆਂ, ਤੇ ਫਿਰ ਸਾਹ ਲੈਣ ਦੇ ਵਿੱਚ ਵੀ ਦਿੱਕਤ ਜਿਹੜੀ ਹੈ, ਸਭ ਤੋਂ ਵੱਡੀ ਮੁਸ਼ਕਲ ਇਹ ਕਿ ਸਾਹ ਲੈਣ ਦੇ ਵਿੱਚ ਦਿੱਕਤ ਜਿਹੜੀ ਹੁੰਦੀ ਹੈ, ਜਿਸ ਦੇ ਚੱਲਦੇ ਲੋਕ ਕਾਫੀ ਪਰੇਸ਼ਾਨ ਸੀ। ਤਾਂ ਹੁਣ ਥੋੜੀ ਬਹੁਤੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤੇ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਦੇ ਜਿਹੜੇ ਗ੍ਰੈਪ ਚਾਰ ਤੱਕ ਦੇ ਜਿਹੜੇ ਨਿਯਮ ਲਾਗੂ ਕੀਤੇ ਗਏ ਸੀ, ਤੇ ਉਹਨਾਂ ਨੂੰ ਲੈ ਕੇ ਹੀ ਦੇਖਿਆ ਜਾ ਰਿਹਾ ਕਿ ਸੁਧਾਰ ਜਿਹੜਾ ਉਹ ਨਜ਼ਰ ਆ ਰਿਹਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਕਾਮਨਾ ਕਰਾਂਗੇ ਕਿ ਜਲਦੀ ਹੀ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਮਿਲ ਜਾਵੇ। ਤਾਂ ਉੱਥੇ ਹੀ ਜੇਕਰ ਗੱਲ ਕਰ ਲੈਂਦੇ ਆ ਧੁੰਦ ਦੀ, ਤੇ ਸੰਘਣੀ ਧੁੰਦ ਵੀ ਹਜੇ ਬਰਕਰਾਰ ਹੈ ਤੇ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਠੰਡ ਵੀ ਵਧੇਗੀ ਅਤੇ ਕੜਾਕੇ ਦੀ ਠੰਡ ਤੇ ਸ਼ੀਤ ਲਹਿਰ ਦਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਠੰਡੀਆਂ ਹਵਾਵਾਂ ਚੱਲਣਗੀਆਂ ਤੇ ਸ਼ੀਤ ਲਹਿਰ ਜਿਹੜੀ ਆ ਉਹ ਚੱਲੇਗੀ, ਯਾਨੀ ਕਿ ਕੁੱਲ ਮਿਲਾ ਕੇ ਦਿੱਲੀ ਵਾਸੀਆਂ ਦੇ ਮੁਸ਼ਕਲਾਂ ਹਜੇ ਵੀ ਬਰਕਰਾਰ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਕੜਾਕੇ ਦੀ ਠੰਡ ਤੇ ਧੁੰਦ ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲੇਗਾ। ਦਿੱਲੀ ਦੇ ਲੋਕਾਂ ਨੂੰ ਕੁਝ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹਵਾ ਦੇ ਵਿੱਚ ਕੁਝ ਸੁਧਾਰ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਕਿ ਦਿੱਲੀ ਵਾਸੀਆਂ ਨੂੰ ਥੋੜੀ ਬਹੁਤੀ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਜ਼ਰੂਰ ਮਿਲੇਗੀ, ਹਵਾ ਸਾਫ਼ ਮਿਲੇਗੀ। ਤਾਂ ਉੱਥੇ ਜੇਕਰ A Q I level ਦੀ ਗੱਲ ਕਰ ਲਈਏ ਤੇ ਕਈ ਜਗ੍ਹਾ ਤੇ ਤਿੰਨ ਸੌ ਤੋਂ ਵੱਧ ਜਿਹੜਾ A Q I level ਜਿਹੜਾ ਉਹ ਦਰਜ ਕੀਤਾ ਗਿਆ, ਤੇ ਯਾਨੀ ਕਿ ਹਜੇ ਵੀ ਜਿਹੜੇ ਆ ਖੇਤਰ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਕਈ ਖੇਤਰ ਜਿਹੜੇ ਹਜੇ ਵੀ ਰੈੱਡ ਜ਼ੋਨ ਦੇ ਵਿੱਚ ਦਰਜ ਕੀਤੇ ਗਏ, ਯਾਨੀ ਕਿ ਪ੍ਰਦੂਸ਼ਣ ਹਜੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਤੇ ਹਾਲਾਂਕਿ ਥੋੜੀ ਬਹੁਤੀ ਰਾਹਤ ਜਿਹੜੀ ਦਿੱਲੀ ਵਾਸੀਆਂ ਨੂੰ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਸੰਘਣੀ ਧੁੰਦ ਦੀ, ਤੇ ਸੰਘਣੀ ਧੁੰਦ ਦਾ ਵੀ ਕਹਿਰ ਜਿਹੜਾ ਉਹ ਜਾਰੀ ਹੈ, ਜਿਸ ਦੇ ਨਾਲ ਦਿੱਲੀ ਵਾਸੀਆਂ ਨੂੰ ਕੁੱਲ ਮਿਲਾ ਕੇ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਪ੍ਰਦੂਸ਼ਣ ਦੀ ਗੱਲ ਕਰ ਲਈਏ ਤਾਂ ਪ੍ਰਦੂਸ਼ਣ ਇਹ ਕਾਫੀ ਵਧਿਆ ਹੋਇਆ ਸੀ ਦਿੱਲੀ ਦੇ ਵਿੱਚ, ਤਾਂ ਹੁਣ ਥੋੜਾ ਬਹੁਤਾ ਸੁਧਾਰ ਦੀ ਗੱਲ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸ ਦਿੰਦੇ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਇਸ ਤਰ੍ਹਾਂ ਕਈ ਨਿਯਮ ਜਿਹੜੇ ਉਹ ਲਾਗੂ ਕੀਤੇ ਗਏ ਸੀ ਤਾਂ ਕਿ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਆ ਮਿਲ ਸਕੇ। ਤੇ ਦੱਸ ਦਿੰਦੇ ਕਿ ਪ੍ਰਦੂਸ਼ਣ ਦਾ ਕਹਿਰ ਜਿਹੜਾ ਲਗਾਤਾਰ ਦਿੱਲੀ ਦੇ ਵਿੱਚ ਜਾਰੀ ਹੈ, ਹਜੇ ਵੀ ਲੋਕ ਕਾਫੀ ਪਰੇਸ਼ਾਨ ਨੇ, ਜਿਸ ਦੇ ਚੱਲਦੇ ਕਿ ਸਿਹਤ ਸੰਬੰਧੀ ਵੀ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ, ਜਿਵੇਂ ਕਿ ਖਾਂਸੀ, ਗਲਾ ਖਰਾਬ ਤੇ ਹੋਰ ਕੋਈ ਜਿਹੜੀਆਂ ਬਿਮਾਰੀਆਂ ਹੁੰਦੀਆਂ, ਖਾਸ ਕਰਕੇ ਲੋਕਾਂ ਨੂੰ ਜਿਨ੍ਹਾਂ ਨੂੰ ਫੇਫੜਿਆਂ ਦੀ ਬਿਮਾਰੀਆਂ ਹੁੰਦੀਆਂ ਤੇ ਫਿਰ ਸਾਹ ਲੈਣ ਦੇ ਵਿੱਚ ਵੀ ਦਿੱਕਤ ਜਿਹੜੀ ਹੈ, ਸਭ ਤੋਂ ਵੱਡੀ ਮੁਸ਼ਕਿਲ ਇਹ ਕਿ ਸਾਹ ਲੈਣ ਦੇ ਵਿੱਚ ਦਿੱਕਤ ਜਿਹੜੀ ਹੁੰਦੀ ਹੈ, ਜਿਸ ਦੇ ਚੱਲਦੇ ਲੋਕ ਕਾਫੀ ਪਰੇਸ਼ਾਨ ਸੀ। ਤਾਂ ਹੁਣ ਥੋੜੀ ਬਹੁਤੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤੇ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਦੇ ਜਿਹੜੇ ਗ੍ਰੈਪ ਚਾਰ ਤੱਕ ਦੇ ਜਿਹੜੇ ਨਿਯਮ ਲਾਗੂ ਕੀਤੇ ਗਏ ਸੀ ਤੇ ਉਹਨਾਂ ਨੂੰ ਲੈ ਕੇ ਹੀ ਦੇਖਿਆ ਜਾ ਰਿਹਾ ਕਿ ਸੁਧਾਰ ਜਿਹੜਾ ਉਹ ਨਜ਼ਰ ਆ ਰਿਹਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਕਾਮਨਾ ਕਰਾਂਗੇ ਕਿ ਜਲਦੀ ਹੀ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਮਿਲ ਜਾਵੇ। ਤਾਂ ਉੱਥੇ ਹੀ ਜੇਕਰ ਗੱਲ ਕਰ ਲੈਂਦੇ ਆ ਧੁੰਦ ਦੀ, ਤੇ ਸੰਘਣੀ ਧੁੰਦ ਵੀ ਹਜੇ ਬਰਕਰਾਰ ਹੈ ਤੇ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਠੰਡ ਵੀ ਵਧੇਗੀ ਅਤੇ ਕੜਾਕੇ ਦੀ ਠੰਡ ਤੇ ਸ਼ੀਤ ਲਹਿਰ ਦਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਠੰਡੀਆਂ ਹਵਾਵਾਂ ਚੱਲਣਗੀਆਂ ਤੇ ਸ਼ੀਤ ਲਹਿਰ ਜਿਹੜੀ ਆ ਉਹ ਚੱਲੇਗੀ। ਯਾਨੀ ਕਿ ਕੁੱਲ ਮਿਲਾ ਕੇ ਦਿੱਲੀ ਵਾਸੀਆਂ ਦੇ ਮੁਸ਼ਕਲਾਂ ਹਜੇ ਵੀ ਬਰਕਰਾਰ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਕੜਾਕੇ ਦੀ ਠੰਡ ਤੇ ਧੁੰਦ ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲੇਗਾ। ਦਿੱਲੀ ਦੇ ਲੋਕਾਂ ਨੂੰ ਕੁਝ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ ਕਿਉਂਕਿ ਹਵਾ ਦੇ ਵਿੱਚ ਕੁਝ ਸੁਧਾਰ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਕਿ ਦਿੱਲੀ ਵਾਸੀਆਂ ਨੂੰ ਥੋੜੀ ਬਹੁਤੀ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਜ਼ਰੂਰ ਮਿਲੇਗੀ, ਹਵਾ ਸਾਫ਼ ਮਿਲੇਗੀ। ਤਾਂ ਉੱਥੇ ਜੇਕਰ A Q I level ਦੀ ਗੱਲ ਕਰ ਲਈਏ ਤੇ ਕਈ ਜਗ੍ਹਾ ਤੇ ਤਿੰਨ ਸੌ ਤੋਂ ਵੱਧ ਜਿਹੜਾ A Q I level ਜਿਹੜਾ ਉਹ ਦਰਜ ਕੀਤਾ ਗਿਆ। ਤੇ ਯਾਨੀ ਕਿ ਹਜੇ ਵੀ ਜਿਹੜੇ ਆ ਖੇਤਰ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਕਈ ਖੇਤਰ ਜਿਹੜੇ ਹਜੇ ਵੀ ਰੈੱਡ ਜ਼ੋਨ ਦੇ ਵਿੱਚ ਦਰਜ ਕੀਤੇ ਗਏ, ਯਾਨੀ ਕਿ ਪ੍ਰਦੂਸ਼ਣ ਹਜੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਤੇ ਹਾਲਾਂਕਿ ਥੋੜੀ ਬਹੁਤੀ ਰਾਹਤ ਜਿਹੜੀ ਦਿੱਲੀ ਵਾਸੀਆਂ ਨੂੰ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਸੰਘਣੀ ਧੁੰਦ ਦੀ, ਤੇ ਸੰਘਣੀ ਧੁੰਦ ਦਾ ਵੀ ਕਹਿਰ ਜਿਹੜਾ ਉਹ ਜਾਰੀ ਹੈ, ਜਿਸ ਨਾਲ ਦਿੱਲੀ ਵਾਸੀਆਂ ਨੂੰ ਕੁੱਲ ਮਿਲਾ ਕੇ ਵੱਡੀਆਂ ਮੁਸ਼ਕਿਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਪ੍ਰਦੂਸ਼ਣ ਦੀ ਗੱਲ ਕਰ ਲਈਏ ਤਾਂ ਪ੍ਰਦੂਸ਼ਣ ਕਾਫੀ ਵਧਿਆ ਹੋਇਆ ਸੀ ਦਿੱਲੀ ਦੇ ਵਿੱਚ, ਤਾਂ ਹੁਣ ਥੋੜਾ ਬਹੁਤਾ ਸੁਧਾਰ ਦੀ ਗੱਲ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸ ਦਿੰਦੇ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਇਸ ਤਰ੍ਹਾਂ ਕਈ ਨਿਯਮ ਜਿਹੜੇ ਉਹ ਲਾਗੂ ਕੀਤੇ ਗਏ ਸੀ ਤਾਂ ਕਿ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਆ ਮਿਲ ਸਕੇ। ਤੇ ਦੱਸ ਦਿੰਦੇ ਕਿ ਪ੍ਰਦੂਸ਼ਣ ਦਾ ਕਹਿਰ ਜਿਹੜਾ ਲਗਾਤਾਰ ਦਿੱਲੀ ਦੇ ਵਿੱਚ ਜਾਰੀ ਹੈ, ਹਜੇ ਵੀ ਲੋਕ ਕਾਫੀ ਪਰੇਸ਼ਾਨ ਨੇ, ਜਿਸ ਦੇ ਚੱਲਦੇ ਕਿ ਸਿਹਤ ਸੰਬੰਧੀ ਵੀ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ, ਜਿਵੇਂ ਕਿ ਖਾਂਸੀ, ਗਲਾ ਖਰਾਬ ਤੇ ਹੋਰ ਕੋਈ ਜਿਹੜੀਆਂ ਬਿਮਾਰੀਆਂ ਹੁੰਦੀਆਂ, ਖਾਸ ਕਰਕੇ ਲੋਕਾਂ ਨੂੰ ਜਿਨ੍ਹਾਂ ਨੂੰ ਫੇਫੜਿਆਂ ਦੀ ਬਿਮਾਰੀਆਂ ਹੁੰਦੀਆਂ ਤੇ ਫਿਰ ਸਾਹ ਲੈਣ ਦੇ ਵਿੱਚ ਵੀ ਦਿੱਕਤ ਜਿਹੜੀ ਹੈ, ਸਭ ਤੋਂ ਵੱਡੀ ਮੁਸ਼ਕਿਲ ਇਹ ਕਿ ਸਾਹ ਲੈਣ ਦੇ ਵਿੱਚ ਦਿੱਕਤ ਜਿਹੜੀ ਹੁੰਦੀ ਹੈ, ਜਿਸ ਦੇ ਚੱਲਦੇ ਲੋਕ ਕਾਫੀ ਪਰੇਸ਼ਾਨ ਸੀ। ਤਾਂ ਹੁਣ ਥੋੜੀ ਬਹੁਤੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ ਤੇ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਦੇ ਜਿਹੜੇ ਗ੍ਰੈਪ ਚਾਰ ਤੱਕ ਦੇ ਜਿਹੜੇ ਨਿਯਮ ਲਾਗੂ ਕੀਤੇ ਗਏ ਸੀ ਤੇ ਉਹਨਾਂ ਨੂੰ ਲੈ ਕੇ ਹੀ ਦੇਖਿਆ ਜਾ ਰਿਹਾ ਕਿ ਸੁਧਾਰ ਜਿਹੜਾ ਉਹ ਨਜ਼ਰ ਆ ਰਿਹਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਕਾਮਨਾ ਕਰਾਂਗੇ ਕਿ ਜਲਦੀ ਹੀ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਮਿਲ ਜਾਵੇ। ਤਾਂ ਉੱਥੇ ਹੀ ਜੇਕਰ ਗੱਲ ਕਰ ਲੈਂਦੇ ਆ ਧੁੰਦ ਦੀ, ਤੇ ਸੰਘਣੀ ਧੁੰਦ ਵੀ ਹਜੇ ਬਰਕਰਾਰ ਹੈ ਤੇ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਠੰਡ ਵੀ ਵਧੇਗੀ ਅਤੇ ਕੜਾਕੇ ਦੀ ਠੰਡ ਤੇ ਸ਼ੀਤ ਲਹਿਰ ਦਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਠੰਡੀਆਂ ਹਵਾਵਾਂ ਚੱਲਣਗੀਆਂ ਤੇ ਸ਼ੀਤ ਲਹਿਰ ਜਿਹੜੀ ਆ ਉਹ ਚੱਲੇਗੀ, ਯਾਨੀ ਕਿ ਕੁੱਲ ਮਿਲਾ ਕੇ ਦਿੱਲੀ ਵਾਸੀਆਂ ਦੇ ਮੁਸ਼ਕਲਾਂ ਹਜੇ ਵੀ ਬਰਕਰਾਰ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਕੜਾਕੇ ਦੀ ਠੰਡ ਤੇ ਧੁੰਦ ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲੇਗਾ। ਦਿੱਲੀ ਦੇ ਲੋਕਾਂ ਨੂੰ ਕੁਝ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ ਕਿਉਂਕਿ ਹਵਾ ਦੇ ਵਿੱਚ ਕੁਝ ਸੁਧਾਰ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਕਿ ਦਿੱਲੀ ਵਾਸੀਆਂ ਨੂੰ ਥੋੜੀ ਬਹੁਤੀ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਜ਼ਰੂਰ ਮਿਲੇਗੀ, ਹਵਾ ਸਾਫ਼ ਮਿਲੇਗੀ। ਤਾਂ ਉੱਥੇ ਜੇਕਰ A Q I level ਦੀ ਗੱਲ ਕਰ ਲਈਏ ਤੇ ਕਈ ਜਗ੍ਹਾ ਤੇ ਤਿੰਨ ਸੌ ਤੋਂ ਵੱਧ ਜਿਹੜਾ A Q I level ਜਿਹੜਾ ਉਹ ਦਰਜ ਕੀਤਾ ਗਿਆ, ਤੇ ਯਾਨੀ ਕਿ ਹਜੇ ਵੀ ਜਿਹੜੇ ਆ ਖੇਤਰ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਕਈ ਖੇਤਰ ਜਿਹੜੇ ਹਜੇ ਵੀ ਰੈੱਡ ਜ਼ੋਨ ਦੇ ਵਿੱਚ ਦਰਜ ਕੀਤੇ ਗਏ, ਯਾਨੀ ਕਿ ਪ੍ਰਦੂਸ਼ਣ ਹਜੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਤੇ ਹਾਲਾਂਕਿ ਥੋੜੀ ਬਹੁਤੀ ਰਾਹਤ ਜਿਹੜੀ ਦਿੱਲੀ ਵਾਸੀਆਂ ਨੂੰ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਸੰਘਣੀ ਧੁੰਦ ਦੀ, ਤੇ ਸੰਘਣੀ ਧੁੰਦ ਦਾ ਵੀ ਕਹਿਰ ਜਿਹੜਾ ਉਹ ਜਾਰੀ ਹੈ, ਜਿਸ ਨਾਲ ਦਿੱਲੀ ਵਾਸੀਆਂ ਨੂੰ ਕੁੱਲ ਮਿਲਾ ਕੇ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਪ੍ਰਦੂਸ਼ਣ ਦੀ ਗੱਲ ਕਰ ਲਈਏ ਤਾਂ ਪ੍ਰਦੂਸ਼ਣ ਇਹ ਕਾਫੀ ਵਧਿਆ ਹੋਇਆ ਸੀ ਦਿੱਲੀ ਦੇ ਵਿੱਚ, ਤਾਂ ਹੁਣ ਥੋੜਾ ਬਹੁਤਾ ਸੁਧਾਰ ਦੀ ਗੱਲ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸ ਦਿੰਦੇ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਇਸ ਤਰ੍ਹਾਂ ਕਈ ਨਿਯਮ ਜਿਹੜੇ ਉਹ ਲਾਗੂ ਕੀਤੇ ਗਏ ਸੀ ਤਾਂ ਕਿ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਆ ਮਿਲ ਸਕੇ। ਤੇ ਦੱਸ ਦਿੰਦੇ ਕਿ ਪ੍ਰਦੂਸ਼ਣ ਦਾ ਕਹਿਰ ਜਿਹੜਾ ਲਗਾਤਾਰ ਦਿੱਲੀ ਦੇ ਵਿੱਚ ਜਾਰੀ ਹੈ, ਹਜੇ ਵੀ ਲੋਕ ਕਾਫੀ ਪਰੇਸ਼ਾਨ ਨੇ, ਜਿਸ ਦੇ ਚੱਲਦੇ ਕਿ ਸਿਹਤ ਸੰਬੰਧੀ ਵੀ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ, ਜਿਵੇਂ ਕਿ ਖਾਂਸੀ, ਗਲਾ ਖਰਾਬ ਤੇ ਹੋਰ ਕੋਈ ਜਿਹੜੀਆਂ ਬਿਮਾਰੀਆਂ ਹੁੰਦੀਆਂ, ਖਾਸ ਕਰਕੇ ਲੋਕਾਂ ਨੂੰ ਜਿਨ੍ਹਾਂ ਨੂੰ ਫੇਫੜਿਆਂ ਦੀ ਬਿਮਾਰੀਆਂ ਹੁੰਦੀਆਂ ਤੇ ਫਿਰ ਸਾਹ ਲੈਣ ਦੇ ਵਿੱਚ ਵੀ ਦਿੱਕਤ ਜਿਹੜੀ ਹੈ, ਸਭ ਤੋਂ ਵੱਡੀ ਮੁਸ਼ਕਿਲ ਇਹ ਕਿ ਸਾਹ ਲੈਣ ਦੇ ਵਿੱਚ ਦਿੱਕਤ ਜਿਹੜੀ ਹੁੰਦੀ ਹੈ, ਜਿਸ ਦੇ ਚੱਲਦੇ ਲੋਕ ਕਾਫੀ ਪਰੇਸ਼ਾਨ ਸੀ। ਤਾਂ ਹੁਣ ਥੋੜੀ ਬਹੁਤੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ ਤੇ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਦੇ ਜਿਹੜੇ ਗ੍ਰੈਪ ਚਾਰ ਤੱਕ ਦੇ ਜਿਹੜੇ ਨਿਯਮ ਲਾਗੂ ਕੀਤੇ ਗਏ ਸੀ ਤੇ ਉਹਨਾਂ ਨੂੰ ਲੈ ਕੇ ਹੀ ਦੇਖਿਆ ਜਾ ਰਿਹਾ ਕਿ ਸੁਧਾਰ ਜਿਹੜਾ ਉਹ ਨਜ਼ਰ ਆ ਰਿਹਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਕਾਮਨਾ ਕਰਾਂਗੇ ਕਿ ਜਲਦੀ ਹੀ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਮਿਲ ਜਾਵੇ। ਤਾਂ ਉੱਥੇ ਹੀ ਜੇਕਰ ਗੱਲ ਕਰ ਲੈਂਦੇ ਆ ਧੁੰਦ ਦੀ, ਤੇ ਸੰਘਣੀ ਧੁੰਦ ਵੀ ਹਜੇ ਬਰਕਰਾਰ ਹੈ ਤੇ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਠੰਡ ਵੀ ਵਧੇਗੀ ਅਤੇ ਕੜਾਕੇ ਦੀ ਠੰਡ ਤੇ ਸ਼ੀਤ ਲਹਿਰ ਦਾ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਠੰਡੀਆਂ ਹਵਾਵਾਂ ਚੱਲਣਗੀਆਂ ਤੇ ਸ਼ੀਤ ਲਹਿਰ ਜਿਹੜੀ ਆ ਉਹ ਚੱਲੇਗੀ, ਯਾਨੀ ਕਿ ਕੁੱਲ ਮਿਲਾ ਕੇ ਦਿੱਲੀ ਵਾਸੀਆਂ ਦੇ ਮੁਸ਼ਕਲਾਂ ਹਜੇ ਵੀ ਬਰਕਰਾਰ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਕੜਾਕੇ ਦੀ ਠੰਡ ਤੇ ਧੁੰਦ ਦਾ ਅਸਰ ਜਿਹੜਾ ਉਹ ਦੇਖਣ ਨੂੰ ਮਿਲੇਗਾ।
ਦਿੱਲੀ ਦੇ ਲੋਕਾਂ ਨੂੰ ਕੁਝ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹਵਾ ਦੇ ਵਿੱਚ ਕੁਝ ਸੁਧਾਰ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਕਿ ਦਿੱਲੀ ਵਾਸੀਆਂ ਨੂੰ ਥੋੜੀ ਬਹੁਤੀ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਜ਼ਰੂਰ ਮਿਲੇਗੀ, ਹਵਾ ਸਾਫ਼ ਮਿਲੇਗੀ। ਤਾਂ ਉੱਥੇ ਜੇਕਰ A Q I level ਦੀ ਗੱਲ ਕਰ ਲਈਏ ਤੇ ਕਈ ਜਗ੍ਹਾ ਤੇ ਤਿੰਨ ਸੌ ਤੋਂ ਵੱਧ ਜਿਹੜਾ A Q I level ਜਿਹੜਾ ਉਹ ਦਰਜ ਕੀਤਾ ਗਿਆ, ਤੇ ਯਾਨੀ ਕਿ ਹਜੇ ਵੀ ਜਿਹੜੇ ਆ ਖੇਤਰ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਕਈ ਖੇਤਰ ਜਿਹੜੇ ਹਜੇ ਵੀ ਰੈੱਡ ਜ਼ੋਨ ਦੇ ਵਿੱਚ ਦਰਜ ਕੀਤੇ ਗਏ, ਯਾਨੀ ਕਿ ਪ੍ਰਦੂਸ਼ਣ ਹਜੇ ਵੀ ਕਈ ਜਗ੍ਹਾ ਤੇ ਬਰਕਰਾਰ ਹੈ। ਤੇ ਹਾਲਾਂਕਿ ਥੋੜੀ ਬਹੁਤੀ ਰਾਹਤ ਜਿਹੜੀ ਦਿੱਲੀ ਵਾਸੀਆਂ ਨੂੰ ਮਿਲਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਸੰਘਣੀ ਧੁੰਦ ਦੀ, ਤੇ ਸੰਘਣੀ ਧੁੰਦ ਦਾ ਵੀ ਕਹਿਰ ਜਿਹੜਾ ਉਹ ਜਾਰੀ ਹੈ, ਜਿਸ ਦੇ ਨਾਲ ਦਿੱਲੀ ਵਾਸੀਆਂ ਨੂੰ ਕੁੱਲ ਮਿਲਾ ਕੇ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਪ੍ਰਦੂਸ਼ਣ ਦੀ ਗੱਲ ਕਰ ਲਈਏ ਤਾਂ ਪ੍ਰਦੂਸ਼ਣ ਕਾਫੀ ਵਧਿਆ ਹੋਇਆ ਸੀ ਦਿੱਲੀ ਦੇ ਵਿੱਚ, ਤਾਂ ਹੁਣ ਥੋੜਾ ਬਹੁਤਾ ਸੁਧਾਰ ਦੀ ਗੱਲ ਜਿਹੜੀ ਹੈ ਦੱਸੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸ ਦਿੰਦੇ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਗ੍ਰੈਪ ਇੱਕ, ਗ੍ਰੈਪ ਦੋ, ਗ੍ਰੈਪ ਤਿੰਨ ਇਸ ਤਰ੍ਹਾਂ ਕਈ ਨਿਯਮ ਜਿਹੜੇ ਉਹ ਲਾਗੂ ਕੀਤੇ ਗਏ ਸੀ ਤਾਂ ਕਿ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਤੋਂ ਰਾਹਤ ਜਿਹੜੀ ਆ ਮਿਲ ਸਕੇ। ਤੇ ਦੱਸ ਦਿੰਦੇ ਕਿ ਪ੍ਰਦੂਸ਼ਣ ਦਾ ਕਹਿਰ ਜਿਹੜਾ ਲਗਾਤਾਰ ਦਿੱਲੀ ਦੇ ਵਿੱਚ ਜਾਰੀ ਹੈ, ਹਜੇ ਵੀ ਲੋਕ ਕਾਫੀ ਪਰੇਸ਼ਾਨ ਨੇ, ਜਿਸ ਦੇ ਚੱਲਦੇ ਕਿ ਸਿਹਤ ਸੰਬੰਧੀ ਵੀ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ, ਜਿਵੇਂ ਕਿ ਖਾਂਸੀ, ਗਲਾ ਖਰਾਬ ਤੇ ਹੋਰ ਕੋਈ ਜਿਹੜੀਆਂ ਬਿਮਾਰੀਆਂ ਹੁੰਦੀਆਂ, ਖਾਸ ਕਰਕੇ ਲੋਕਾਂ ਨੂੰ ਜਿਨ੍ਹਾਂ ਨੂੰ ਫੇਫੜਿਆਂ ਦੀ ਬਿਮਾਰੀਆਂ ਹੁੰਦੀਆਂ, ਤੇ ਫਿਰ ਸਾਹ ਲੈਣ ਦੇ ਵਿੱਚ ਵੀ ਦਿੱਕਤ ਜਿਹੜੀ ਹੈ, ਸਭ ਤੋਂ ਵੱਡੀ ਮੁਸ਼ਕਲ ਇਹ ਕਿ ਸਾਹ ਲੈਣ ਦੇ ਵਿੱਚ ਦਿੱਕਤ ਜਿਹੜੀ ਹੁੰਦੀ ਹੈ, ਜਿਸ ਦੇ ਚੱਲਦੇ ਲੋਕ ਕਾਫੀ ਪਰੇਸ਼ਾਨ ਸੀ। ਤਾਂ ਹੁਣ ਥੋੜੀ ਬਹੁਤੀ ਰਾਹਤ।